ਤੁਹਾਨੂੰ ਉਸ ਤੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪੈਸਾ ਜਿਹੜਾ ਉਹ ਨਹੀਂ ਮਿਲੇਗਾ ਜੀ। ਤੇ ਇਹਦਾ ਪੈਸਾ ਜਿਹੜਾ ਮੈਨੂੰ ਮਿਲੇਗਾ ਹੀ ਮਿਲੇਗਾ, ਤੇ ਮੇਰਾ ਚੈਨਲ ਆ ਜਿਹੜਾ ਇਹ ਉਹ ਚੈਨਲਾਂ ਨੂੰ ਪੈਸੇ ਬਿਲਕੁਲ ਵੀ ਨਹੀਂ ਦੇਵੇਗਾ। ਵੀ ਤੁਹਾਡੀ ਆਪਦੀ ਖੁਦ ਦੀ ਤੁਹਾਡੀ ਆਵਾਜ਼ ਹੋਣੀ ਚਾਹੀਦੀ ਆ, ਤੁਸੀਂ YouTube ਤੋਂ ਪੈਸਾ ਨਹੀਂ ਕਮਾ ਸਕਦੇ ਹੈਗੇ। ਸੋ ਇਹ ਤੁਹਾਨੂੰ 1 ਰੁਪਈਆ ਵੀ ਹੈ ਜਿਹੜਾ ਉਹ ਨਹੀਂ ਮਿਲੇਗਾ ਜੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, 15 ਜੁਲਾਈ ਤੋਂ ਹਨਾ YouTube ਨੇ ਆਪਣੇ ਮਤਲਬ ਵੀ ਪਾਲਿਸੀ ਦੇ ਵਿੱਚ ਕੁਝ ਬਦਲਾਅ ਕੀਤੇ ਨੇ। ਉਹਨੇ ਕਿਹਾ ਵੀ ਕੁਝ ਇਹੋ ਜਿਹੇ ਚੈਨਲ ਨੇ ਜਿਹੜੇ YouTube monetize ਨਹੀਂ ਕਰੇਗਾ, ਯਾਨੀ ਕਿ YouTube ਉਹ ਚੈਨਲਾਂ ਨੂੰ ਪੈਸੇ ਬਿਲਕੁਲ ਵੀ ਨਹੀਂ ਦੇਵੇਗਾ। ਸੋ ਉਹ ਕਿਹੜੇ ਚੈਨਲ ਨੇ ਜਿਨ੍ਹਾਂ ਨੂੰ YouTube monetize ਨਹੀਂ ਕਰੇਗਾ, ਉਹਨਾਂ ਨੂੰ ਪੈਸੇ ਨਹੀਂ ਦੇਵੇਗਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿਣਾ ਵਾਂ ਜੀ। ਸੋ ਦੇਖੋ, ਅਗਰ ਤੁਸੀਂ ਵੀ YouTube ਦੇ ਉੱਤੋਂ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ ਨਾ, ਤਾਂ ਉਹ ਜਿਹੜੇ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਪੰਜ ਇਹੋ ਜਿਹੇ ਚੈਨਲ ਜਿਹੜੇ ਮੈਂ ਤੁਹਾਨੂੰ ਉਹ ਦੱਸਾਂਗਾ ਵੀ ਤੁਸੀਂ ਉਹਨਾਂ ਦੇ ਉੱਤੇ ਬਿਲਕੁਲ ਵੀ ਜਿਹੜਾ ਤੁਸੀਂ ਕੰਮ ਆ ਉਹ ਨਹੀਂ ਕਰਨਾ ਹੈਗਾ। ਜੇ ਤੁਸੀਂ YouTube ਦੇ ਉੱਤੇ ਇਹੋ ਜਿਹੇ ਚੈਨਲਾਂ ਦੇ ਉੱਤੇ ਤੁਸੀਂ ਕੰਮ ਕਰੋਗੇ ਤਾਂ ਤੁਹਾਨੂੰ 1 ਰੁਪਈਆ ਵੀ ਹੈ ਜਿਹੜਾ ਉਹ ਨਹੀਂ ਮਿਲੇਗਾ ਜੀ। ਸੋ ਉਹ ਕਿਹੜੇ ਪੰਜ ਚੈਨਲ ਨੇ, ਮੈਂ ਪਹਿਲਾਂ ਹੀ ਇੱਥੇ ਡਿਟੇਲ ਦੇ ਵਿੱਚ ਲਿਖ ਕੇ ਰੱਖਿਆ ਹੋਇਆ ਵਾ। ਸੋ ਹੁਣ ਡਿਟੇਲ ਦੇ ਵਿੱਚ ਤੁਹਾਨੂੰ ਮੈਂ ਦੱਸਾਂਗਾ ਉਹ ਕਿਹੜੇ ਚੈਨਲ ਨੇ ਜਿਨ੍ਹਾਂ ਦੇ ਉੱਤੇ ਤੁਸੀਂ ਕੰਮ ਬਿਲਕੁਲ ਨਹੀਂ ਕਰਨਾ ਹੈਗਾ। ਨੰਬਰ 1 ਦੇ ਉੱਤੇ ਹੈਗਾ ਜੀ AI voice ਵਾਲੇ ਚੈਨਲ। ਤੁਸੀਂ ਬਹੁਤ ਸਾਰੇ ਮਤਲਬ ਵੀ ਚੈਨਲ ਇਹੋ ਜਿਹੇ ਦੇਖੇ ਹੋਣੇ ਜਿਹੜੇ ਮਤਲਬ ਵੀਡੀਓ ਤਾਂ ਹੁੰਦੀ ਆ ਜਾਂ ਫਿਰ ਉਹ ਫੋਟੋ ਨੂੰ ਐਡਿਟ ਵਗੈਰਾ ਕਰਕੇ ਨਾ AI ਦੀ ਆਵਾਜ਼ ਆ ਜਿਹੜੀ ਪਿੱਛੋਂ ਉਹ ਲਗਾ ਦਿੰਦੇ ਆ ਹਨਾ। ਜੋ ਮਤਲਬ ਜੋ ਤੁਸੀਂ ਬੋਲਣਾ ਚਾਹੁੰਦੇ ਹੋ, ਤੁਸੀਂ AI ਦੇ ਵਿੱਚ ਤੁਸੀਂ ਟੈਕਸਟ ਉਹ ਲਿਖ ਕੇ ਦੇ ਦਿੰਦੇ ਹੋ, AI ਮਤਲਬ ਵੀ ਵੌਇਸ ਆ ਜਿਹੜੀ ਉਹ ਜਨਰੇਟ ਕਰ ਦਿੰਦਾ ਵਾ ਹਨਾ, ਤੇ ਤੁਹਾਨੂੰ ਐਂ ਲੱਗਦਾ ਵੀ ਇਹ ਜਿਹੜੇ ਚੈਨਲ ਨੇ ਇਹ ਮੋਨੇਟਾਈਜ਼ ਹੋ ਜਾਣਗੇ। ਪਰ YouTube ਨੇ ਸਾਫ਼ ਮਨਾ ਕਰਤਾ ਵਾ ਵੀ ਇਹ ਜਿਹੜੇ ਚੈਨਲ ਨੇ ਬਿਲਕੁਲ ਵੀ ਮੋਨੇਟਾਈਜ਼ ਆ ਜਿਹੜੇ ਉਹ ਨਹੀਂ ਕੀਤੇ ਜਾਣਗੇ। ਸੋ ਇਸ ਕਰਕੇ ਜੇ ਤੁਸੀਂ ਇਹ ਇੱਦਾਂ ਦੇ ਚੈਨਲ ਦੇ ਉੱਤੇ ਕੰਮ ਕਰਦੇ ਪਏ ਹੋ ਜਿਹਦੇ ਵਿੱਚ ਤੁਸੀਂ AI ਦੀ ਵੌਇਸ ਆ ਜਿਹੜੀ ਤੁਸੀਂ ਯੂਜ਼ ਕਰਦੇ ਪਏ ਹੋ, ਤਾਂ ਇਸ ਕਰਕੇ ਤੁਸੀਂ ਇਹ ਬਿਲਕੁਲ ਵੀ ਨਹੀਂ ਤੁਸੀਂ ਕਰਨਾ ਹੈਗਾ। YouTube ਕਹਿੰਦਾ ਵਾ ਵੀ ਮਤਲਬ ਵੀ ਬੰਦੇ ਦੀ ਆਵਾਜ਼ ਆ, ਮੰਨ ਕੇ ਚੱਲੋ ਤੁਹਾਡਾ ਚੈਨਲ ਆ ਜਾਂ ਫਿਰ ਮੇਰਾ ਚੈਨਲ ਆ, ਵੀ ਤੁਹਾਡੀ ਆਪਦੀ ਖੁਦ ਦੀ ਤੁਹਾਡੀ ਆਵਾਜ਼ ਹੋਣੀ ਚਾਹੀਦੀ ਆ, ਤੁਹਾਡੀ ਖੁਦ ਦੀ ਆਵਾਜ਼ ਹੋਣੀ ਚਾਹੀਦੀ ਆ, ਉਹ ਚੈਨਲ ਜਿਹੜੇ ਮੋਨੇਟਾਈਜ਼ ਹੋ ਜਾਣਗੇ। ਜੇ ਤੁਹਾਡੀ ਖੁਦ ਦੀ ਆਵਾਜ਼ ਨਹੀਂ ਹੈਗੀ ਤਾਂ YouTube ਉਹਨਾਂ ਨੂੰ 101% ਮੋਨੇਟਾਈਜ਼ ਨਹੀਂ ਕਰੇਗਾ। ਸੋ ਅੱਜ ਤੋਂ ਹੀ ਤੁਸੀਂ ਇਹ ਚੈਨਲ ਆ ਜਿਹੜਾ ਤੁਸੀਂ ਬੰਦ ਕਰ ਦਿਓ ਜਿਹਦੇ ਤੇ ਤੁਸੀਂ AI ਨਾਲ ਤੁਸੀਂ ਆਵਾਜ਼ ਦਿੰਦੇ ਹੋ, ਠੀਕ ਹੈ ਜੀ। ਨੰਬਰ 1 ਦਾ ਇਹ ਹੋ ਗਿਆ ਜੀ। ਨੰਬਰ 2 ਦੇ ਉੱਤੇ ਹੈਗਾ ਜੀ, ਬਹੁਤ ਸਾਰੇ ਤੁਸੀਂ ਚੈਨਲ ਇਹੋ ਜਿਹੇ ਦੇਖੇ ਹੋਣੇ ਜਿਹੜੇ ਮਤਲਬ ਵੀ ਫੋਟੋ ਹੁੰਦੀ ਸੀ ਨਾ, ਫੋਟੋ ਨੂੰ ਬਹੁਤ ਸਾਰੀਆਂ ਫੋਟੋ ਇਕੱਠੀਆਂ ਕਰ ਲੈਂਦੇ ਸੀਗੇ ਤੇ ਉਹਨਾਂ ਨੂੰ ਐਡਿਟ ਕਰ ਕਰਕੇ ਇੱਕ 3 ਮਿੰਟ ਦੀ, 5 ਮਿੰਟ ਦੀ, 7 ਮਿੰਟ ਦੀ, 10 ਮਿੰਟ ਦੀ ਵੀਡੀਓ ਬਣਾ ਲੈਂਦੇ ਹੁੰਦੇ ਸੀਗੇ, ਠੀਕ ਹੈ ਜੀ। ਤੇ ਪਿੱਛੇ ਆਪਣੀ ਆਵਾਜ਼ ਵੀ ਦੇ ਦਿੰਦੇ ਹੁੰਦੇ ਸੀਗੇ ਉਹ ਵੀਡੀਓ ਦੇ ਪਿੱਛੇ, ਜਾਂ ਫਿਰ ਆਵਾਜ਼ ਨਹੀਂ ਵੀ ਸੀ ਦਿੰਦੇ ਹੁੰਦੇ, ਜਾਂ ਫਿਰ AI ਨਾਲ ਮਤਲਬ ਵੀ ਆਵਾਜ਼ ਸੀ ਜਿਹੜੀ ਉਹ ਤਿਆਰ ਕਰ ਲੈਂਦੇ ਹੁੰਦੇ ਸੀ। YouTube ਨੇ ਕਿਹਾ ਜਿਹੜੇ ਵੀ ਯੂਟਿਊਬਰ ਨੇ, ਜਿਹੜੇ ਵੀ ਮਤਲਬ ਕ੍ਰੀਏਟਰ ਨੇ, ਅਗਰ ਉਹ ਇਮੇਜਾਂ ਨੂੰ ਇਕੱਠੀਆਂ ਕਰਕੇ, ਯਾਨੀ ਕਿ ਫੋਟੋ ਨੂੰ ਇਕੱਠੀਆਂ ਕਰਕੇ ਐਡਿਟ ਕਰਕੇ ਇੱਕ ਵੀਡੀਓ ਬਣਾਏਗਾ, ਤਾਂ YouTube ਉਹਨੂੰ ਵੀ, ਉਹ ਚੈਨਲ ਨੂੰ ਵੀ ਮੋਨੇਟਾਈਜ਼ ਆ ਜਿਹੜਾ ਉਹ ਨਹੀਂ ਕਰੇਗਾ। ਸੋ ਇਸ ਕਰਕੇ ਤੁਸੀਂ ਫੋਟੋ ਨੂੰ ਐਡਿਟ ਕਰਕੇ ਇੱਕ ਵੀਡੀਓ ਤਿਆਰ ਨਹੀਂ ਕਰਨੀ ਹੈਗੀ। ਜੇ ਤੁਸੀਂ ਵੀਡੀਓ ਬਣਾ ਰਹੇ ਹੋ ਤਾਂ ਪ੍ਰੋਪਰਲੀ ਉਹ ਵੀਡੀਓ ਹੋਣੀ ਚਾਹੀਦੀ ਆ, ਫੋਟੋ ਨੂੰ ਐਡਿਟ ਨਹੀਂ ਕਰ ਸਕਦੇ ਹੈਗੇ ਜੀ, ਠੀਕ ਹੈ ਜੀ। ਉਸ ਤੋਂ ਨੰਬਰ 3 ਦੇ ਉੱਤੇ ਹੈਗਾ ਜੀ, ਤੁਸੀਂ ਬਹੁਤ ਸਾਰੇ ਚੈਨਲ ਇਹੋ ਜਿਹੇ ਦੇਖੇ ਹੋਣੇ, ਮਤਲਬ ਮੰਨ ਕੇ ਚਲੋ ਮੋਟੀਵੇਸ਼ਨਲ ਚੈਨਲ ਹੋ ਗਏ, ਜਾਂ ਫਿਰ ਤੁਸੀਂ ਕਹਾਣੀਆਂ ਦੇਖੀਆਂ ਹੋਣੀਆਂ ਹਨਾ, ਕਹਾਣੀਆਂ ਵੀ ਤੁਸੀਂ ਚੱਲਦੀਆਂ ਨੇ ਤੇ ਉਹਨਾਂ ਦੇ ਮਿਲੀਅਨ ਦੇ ਵਿੱਚ ਸਬਸਕ੍ਰਾਈਬਰ ਨੇ ਹਨਾ। ਮਤਲਬ ਵੀ ਉਹ ਕੀ ਕਰਦੇ ਨੇ, ਇੱਕ ਫੋਟੋ ਲੈ ਲੈਂਦੇ ਆ, ਉਹਦੇ ਉੱਤੇ ਤੁਸੀਂ ਦੇਖਿਆ ਹੋਣਾ ਵੀ ਅੱਖਰ ਲਿਖੇ ਹੋਏ ਆਉਂਦੇ ਆ ਹਨਾ। ਮੰਨ ਕੇ ਚਲੋ ਹੋਰਰ ਕਹਾਣੀਆਂ ਹੋ ਗਈਆਂ ਜਾਂ ਫਿਰ ਕ੍ਰਾਈਮ ਸਟੋਰੀਆਂ ਹੋ ਗਈਆਂ ਹਨਾ, ਉਹ ਕੀ ਕਰਦੇ ਨੇ, ਪਿੱਛੇ ਕ੍ਰਾਈਮ ਦੀ ਫੋਟੋ ਲਗਾ ਦਿੰਦੇ ਆ ਤੇ ਉੱਪਰ ਟੈਕਸਟ ਲਿਖੀ ਜਾਂਦੇ ਆ, ਜੋ ਜੋ ਉਹ ਬੋਲੀ ਜਾਂਦੇ ਆ ਤਾਂ ਉਹ ਟੈਕਸਟ ਜਿਹੜੇ ਉਹ ਲਿਖੀ ਜਾਂਦੇ ਆ, ਜਾਂ ਫਿਰ ਟੈਕਸਟ ਤੁਸੀਂ ਦੇਖੇ ਹੋਣੇ ਥੱਲੇ ਤੋਂ ਉੱਪਰ ਨੂੰ ਜਾਈ ਜਾਂਦੇ ਨੇ ਜਾਂ ਫਿਰ ਸਾਈਡ ਦੇ ਉੱਤੇ ਉਹ ਜਾਈ ਜਾਂਦੇ ਨੇ। ਤੇ YouTube ਨੇ ਸਾਫ਼ ਕਹਿਤਾ ਵੀ ਜਿਹੜੇ ਵੀ ਮਤਲਬ ਫੋਟੋ ਦੇ ਉੱਤੇ ਟੈਕਸਟ ਲਿਖ ਕੇ ਤੁਸੀਂ ਵੀਡੀਓ ਬਣਾਓਗੇ, ਉਹ ਚੈਨਲ ਵੀ ਮੋਨੇਟਾਈਜ਼ ਆ ਜਿਹੜੇ ਉਹ ਬਿਲਕੁਲ ਵੀ ਨਹੀਂ ਕੀਤੇ ਜਾਣਗੇ। ਸੋ ਅਗਰ ਤੁਸੀਂ ਇਦਾਂ ਦਾ ਚੈਨਲ ਦੇ ਉੱਤੇ ਤੁਸੀਂ ਕੰਮ ਕਰਦੇ ਪਏ ਹੋ ਜਾਂ ਫਿਰ ਕਰਨ ਬਾਰੇ ਸੋਚਦੇ ਪਏ ਹੋ, ਤਾਂ ਤੁਸੀਂ ਇਦਾਂ ਦਾ ਚੈਨਲ ਦੇ ਉੱਤੇ ਬਿਲਕੁਲ ਵੀ ਕੰਮ ਨਹੀਂ ਕਰਨਾ ਹੈਗਾ ਵੀ ਇੱਕ ਫੋਟੋ ਦੇ ਉੱਤੇ ਤੁਸੀਂ ਟੈਕਸ ਲਗਾ ਸਕੋ। ਤੁਹਾਨੂੰ ਉਸ ਤੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪੈਸਾ ਜਿਹੜਾ ਉਹ ਨਹੀਂ ਮਿਲੇਗਾ ਜੀ। ਨੰਬਰ 4 ਦੇ ਉੱਤੇ ਹੈਗਾ ਜੀ, ਕਿਸੇ ਵੀ ਤਰ੍ਹਾਂ ਦਾ ਮਤਲਬ ਮੰਨ ਕੇ ਚਲੋ ਇਵੈਂਟ ਸ਼ੋਅ ਚੱਲਦਾ ਹੁੰਦਾ ਨਾ, ਮੰਨ ਕੇ ਚਲੋ ਕਾਲਜ ਦੇ ਵਿੱਚ ਕੋਈ ਇਵੈਂਟ ਸ਼ੋਅ ਚੱਲਦਾ ਪਿਆ ਵਾ, ਜਾਂ ਫਿਰ ਮੰਨ ਕੇ ਚਲੋ ਕੋਈ ਸਟੇਜ ਸ਼ੋਅ ਚੱਲਦਾ ਹੁੰਦਾ ਵਾ, ਜਾਂ ਮੰਨ ਕੇ ਚਲੋ ਕੋਈ ਸਿੰਗਰ ਮਤਲਬ ਵੀ ਕਿਤੇ ਗਾ ਰਿਹਾ ਵਾ ਗਾਣਾ ਨਾ, ਜਾਂ ਕੋਈ ਕਿਸੇ ਵੀ ਤਰ੍ਹਾਂ ਦਾ ਮਤਲਬ ਇਵੈਂਟ ਸ਼ੋਅ ਲਾ ਲਓ ਜਾਂ ਫਿਰ ਕੋਈ ਲਾਈਵ ਪ੍ਰੋਗਰਾਮ ਲਾ ਲਓ, ਤੁਸੀਂ ਕੀ ਕਰਦੇ ਹੋ, ਉਹਦੀ ਵੀਡੀਓ ਬਣਾ ਲੈਂਦੇ ਹੋ, ਉਹਦੀ ਵੀਡੀਓ ਬਣਾ ਕੇ ਆਪਣੇ YouTube channel ਦੇ ਉੱਤੇ ਅਪਲੋਡ ਕਰ ਦਿੰਦੇ ਹੋ। ਤੁਹਾਨੂੰ ਇਹ ਹੋਏਗਾ ਵੀ ਇਹ ਵੀਡੀਓ ਤਾਂ ਮੈਂ ਸ਼ੂਟ ਕੀਤੀ ਆ, ਇਹ ਵੀਡੀਓ ਮੇਰੀ ਵਾ ਤੇ ਇਹਦਾ ਪੈਸਾ ਜਿਹੜਾ ਮੈਨੂੰ ਮਿਲੇਗਾ ਹੀ ਮਿਲੇਗਾ ਤੇ ਮੇਰਾ ਚੈਨਲ ਆ ਜਿਹੜਾ ਇਹ ਮੋਨੀਟਾਈਜ਼ ਹੋ ਜਾਏਗਾ, ਕਿਉਂਕਿ ਇਹਦੇ ਵਿੱਚ ਮੈਂ ਵੀਡੀਓ ਦਿਖਾਈ ਆ ਤੇ ਵੀਡੀਓ ਵੀ ਮੈਂ ਖੁਦ ਸ਼ੂਟ ਕੀਤੀ ਆ। ਤੇ ਇਦਾਂ ਦਾ ਕੋਈ ਵੀ ਇਵੈਂਟ ਸ਼ੋਅ ਹੋ ਗਿਆ ਤੇ ਮਤਲਬ ਵੀ ਸਟੇਜ ਸ਼ੋਅ ਹੋ ਗਿਆ, ਉਹ ਚੈਨਲ ਮੋਨੀਟਾਈਜ਼ ਨਹੀਂ ਹੋਏਗਾ। ਕਿਉਂ ਨਹੀਂ ਹੋਏਗਾ? ਹੈਗੀ ਤਾਂ ਉਹ ਦੇਖੋ ਵੀਡੀਓ ਵਾ, ਵੀਡੀਓ ਵੀ ਤੁਸੀਂ ਸ਼ੂਟ ਕੀਤੀ ਆ, ਇਹਦੇ 'ਚ ਕੋਈ ਡਾਊਟ ਨਹੀਂ ਹੈਗਾ, ਠੀਕ ਆ, ਸਾਰਾ ਕੁਝ ਸਹੀ ਆ, ਪਰ ਇਹ ਜਿਹੜਾ ਚੈਨਲ ਆ ਇਹ ਮੋਨੀਟਾਈਜ਼ ਕਿਉਂ ਨਹੀਂ ਹੋਏਗਾ? ਇਹਦਾ ਮੇਨ ਕਾਰਨ ਹੈਗਾ ਵਾ ਵੀ ਮੰਨ ਕੇ ਚੱਲੋ ਤੁਸੀਂ ਜਦੋਂ ਸ਼ੂਟ ਕਰਦੇ ਹੋ, ਕੋਈ ਵੀ ਪ੍ਰੋਗਰਾਮ ਚੱਲਦਾ ਹੁੰਦਾ, ਲਾਈਵ ਸਟੇਜ ਚੱਲਦੀ ਹੁੰਦੀ ਹੈ, ਜਾਂ ਫਿਰ ਕੋਈ ਵੀ ਮਤਲਬ ਵੀ ਇਸ ਤਰ੍ਹਾਂ ਕੋਈ ਪ੍ਰੋਗਰਾਮ ਹੁੰਦਾ ਵਾ ਨਾ ਵੱਡਾ, ਤੇ ਉਹਦੇ ਵਿੱਚ ਸਿਰਫ ਇਕੱਲੇ ਤੁਸੀਂ ਵੀਡੀਓ ਸ਼ੂਟ ਨਹੀਂ ਕਰਦੇ ਹੈਗੇ, ਉਹਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਕੈਮਰੇ ਲਾਏ ਹੁੰਦੇ ਆ, ਕੋਈ ਫੋਨ ਤੋਂ ਵੀ ਮਤਲਬ ਵੀ ਸ਼ੂਟ ਕਰਦੇ ਹੁੰਦੇ ਨੇ, ਕਈ ਲੋਕ ਲਾਈਵ ਵੀ ਦਿਖਾਉਂਦੇ ਹੁੰਦੇ ਨੇ, ਯਾਨੀ ਕਿ ਘੱਟੋ ਘੱਟ 10 ਤੋਂ 15 ਬੰਦੇ ਉਹ ਇਵੈਂਟ ਸ਼ੋਅ ਨੂੰ ਕੈਪਚਰ ਕਰ ਲੈਂਦੇ ਨੇ, ਉਹਨਾਂ ਦੀ ਵੀਡੀਓ ਬਣਾ ਲੈਂਦੇ, ਤੇ ਜਿਹੜੇ ਜਿਹੜੇ ਬੰਦਿਆਂ ਨੇ ਮਤਲਬ ਉਹਦੀ ਵੀਡੀਓ ਸ਼ੂਟ ਕੀਤੀ ਆ, ਉਹ ਸਾਰੇ ਆਪਣੇ ਉਸ ਵੀਡੀਓ ਨੂੰ ਆਪਣੇ YouTube channel ਦੇ ਉੱਤੇ ਪਾਉਣਗੇ ਹਨਾ। ਤੁਸੀਂ ਵੀ ਪਾਤੀ, ਉਹ 10 ਤੋਂ 15 ਬੰਦਿਆਂ ਨੇ ਵੀ ਪਾਤੀ ਆ, ਤੇ ਇਸ ਤਰ੍ਹਾਂ YouTube ਕਹਿੰਦਾ ਵਾ ਵੀ ਇਦਾਂ ਦਾ ਕੋਈ ਵੀ ਜਿਹੜਾ ਕੰਟੈਂਟ ਹੈਗਾ ਵਾ ਉਹ ਮਤਲਬ ਵੀ ਮੋਨੀਟਾਈਜ਼ ਨਹੀਂ ਕੀਤਾ ਜਾਏਗਾ। ਜਿਹੜਾ ਬੰਦਾ ਸਭ ਤੋਂ ਪਹਿਲਾਂ ਅਪਲੋਡ ਕਰੇਗਾ ਉਹਦਾ ਚੈਨਲ ਹੀ ਮੋਨੀਟਾਈਜ਼ ਹੋਏਗਾ, ਜਾਂ ਫਿਰ ਜਿਹੜੇ ਲਾਈਵ ਕਰਦੇ ਹੁੰਦੇ ਆ ਉਹਨਾਂ ਦਾ ਲਾਈਵ ਵਾਲਿਆਂ ਦਾ ਹੀ ਚੈਨਲ ਮੋਨੀਟਾਈਜ਼ ਹੋਏਗਾ, ਦੂਜਿਆਂ ਦਾ ਲਾਈਵ ਆ ਜਿਹੜਾ ਚੈਨਲ ਉਹ, ਦੂਜਿਆਂ ਦਾ ਜਿਹੜਾ ਚੈਨਲ ਆ ਉਹ ਮੋਨੀਟਾਈਜ਼ ਨਹੀਂ ਹੋਏਗਾ। ਸੋ ਇਸ ਤਰ੍ਹਾਂ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਇਵੈਂਟ ਹੋ ਗਿਆ ਜਾਂ ਫਿਰ ਸਟੇਜ ਸ਼ੋਅ ਹੋ ਗਿਆ, ਤੁਸੀਂ ਉਹਦੀ ਵੀਡੀਓ ਬਣਾ ਕੇ ਆਪਣੇ ਚੈਨਲ ਦੇ ਉੱਤੇ ਅਪਲੋਡ ਨਹੀਂ ਕਰ ਸਕਦੇ ਹੈਗੇ, ਨਾ ਤੁਸੀਂ ਇਸ ਤਰ੍ਹਾਂ ਦੀ ਕੈਟਾਗਰੀ ਦੇ ਉੱਤੇ ਤੁਸੀਂ ਕੰਮ ਕਰਨਾ ਜੀ। ਨੰਬਰ 5 ਦੇ ਉੱਤੇ ਹੈਗਾ ਜੀ, ਤੁਸੀਂ ਕੀ ਕਰਦੇ, ਜਦੋਂ ਤੁਸੀਂ ਮਤਲਬ ਕੋਈ YouTube channel ਬਣਾਉਂਦੇ ਹੋ ਨਾ, ਤੁਸੀਂ ਨਾ ਤੁਹਾਡੀ ਇੱਕ ਵੀਡੀਓ ਵਾਇਰਲ ਹੋ ਗਈ, ਤੁਹਾਡੀ ਇੱਕ ਵੀਡੀਓ ਵਾਇਰਲ ਹੋ ਗਈ, ਹਨਾ, ਤਾਂ ਤੁਸੀਂ ਕੀ ਕਰਦੇ ਹੋ? ਤੁਸੀਂ ਕਹਿੰਦੇ ਵੀ ਯਾਰ ਮੇਰੀ ਆਹ ਵੀਡੀਓ ਵਾਇਰਲ ਹੋ ਗਈ, ਇਹਦੇ 25,000, 50,000 ਜਾਂ ਫਿਰ 1 ਲੱਖ ਵਿਊ ਆ ਗਿਆ, ਮੈਂ ਕੀ ਕਰਾਂਗਾ ਵੀ ਮੈਂ ਇਹਦੇ ਵੀਡੀਓ ਵਾਂਗੂ ਹੀ ਜੋ ਟਾਈਟਲ ਲਿਖਿਆ ਵਾ ਉਹੀ ਟਾਈਟਲ ਮੈਂ ਅਗਲੀ ਵੀਡੀਓ ਦਾ ਦਵਾਂਗਾ, ਉਹੀ ਡਿਸਕ੍ਰਿਪਸ਼ਨ, ਉਹੀ ਟੈਗ, ਸੇਮ ਚੀਜ਼ਾਂ ਮੈਂ ਰੱਖਾਂਗਾ ਵੀ ਮੇਰਾ ਚੈਨਲ ਜਿਹੜਾ ਮੋਨੀਟਾਈਜ਼ ਹੋ ਜਾਏਗਾ, ਯਾਨੀ ਕਿ ਇਹਦੇ ਵੀ ਵਿਊ ਨੇ ਜਿਹੜੇ ਉਹ ਵੀ ਜ਼ਿਆਦਾ ਆਉਣਗੇ। ਜਿਹੜੇ ਮੇਰੀ ਪਹਿਲੀ ਵੀਡੀਓ ਤੇ ਵਿਊ ਆਈ ਸੀ, ਉਹਦਾ ਟਾਈਟਲ, ਟੈਗ ਤੇ ਡਿਸਕ੍ਰਿਪਸ਼ਨ ਉਹਦੀ ਬਹੁਤ ਵਧੀਆ ਲਿਖੀ ਹੋਈ ਸੀ, ਜਿਹਦੇ ਕਰਕੇ ਮੇਰੀ ਵੀਡੀਓ ਵਾਇਰਲ ਹੋ ਗਈ। ਜੇ ਮੈਂ ਇਸ ਵੀਡੀਓ ਦਾ ਵੀ ਟਾਈਟਲ, ਟੈਗ ਤੇ ਡਿਸਕ੍ਰਿਪਸ਼ਨ ਮੈਂ ਉਹ ਸੇਮ ਕਰ ਦਾਂਗਾ ਤਾਂ ਮੇਰੀ ਇਹ ਵੀ ਵੀਡੀਓ ਜਿਹੜੀ ਵਾਇਰਲ ਹੋ ਜਾਏਗੀ। ਉਹ ਵੀ ਚੈਨਲ YouTube ਨੇ ਕਹਿਤਾ ਵੀ ਮੋਨੀਟਾਈਜ਼ ਨਹੀਂ ਹੋਏਗਾ। ਜੇ ਤੁਹਾਡਾ ਚੈਨਲ ਮੋਨੀਟਾਈਜ਼ ਹੋਇਆ ਹੈਗਾ ਤਾਂ ਉਹਨੂੰ ਡੀਮੋਨੀਟਾਈਜ਼ ਕਰ ਦਿੱਤਾ ਜਾਏਗਾ ਜੀ। ਸੋ ਇਹ ਪੰਜ ਚੈਨਲ ਨੇ ਜਿਨ੍ਹਾਂ ਤੇ ਤੁਸੀਂ ਬਿਲਕੁਲ ਵੀ ਕੰਮ ਨਹੀਂ ਕਰਨਾ ਹੈਗਾ। ਜੇ ਤੁਸੀਂ ਇਹ ਪੰਜ ਚੈਨਲ ਤੇ ਤੁਸੀਂ ਕੰਮ ਕਰੋਗੇ, ਤੁਹਾਡੇ ਚਾਹੇ ਹਜ਼ਾਰਾਂ ਦੇ ਵਿੱਚ ਵਿਊ ਆ ਜਾਣ, ਚਾਹੇ ਤੁਹਾਡੇ ਲੱਖਾਂ ਦੇ ਵਿੱਚ ਵਿਊ ਆ ਜਾਣ, ਚਾਹੇ ਤੁਹਾਡੇ ਮਿਲੀਅਨ ਦੇ ਵਿੱਚ ਵਿਊ ਆ ਜਾਣ, ਜਾਂ ਫਿਰ ਤੁਹਾਡੇ ਮਤਲਬ ਮਿਲੀਅਨ ਦੇ ਵਿੱਚ ਸਬਸਕ੍ਰਾਈਬਰ ਆ ਜਾਣ, ਪਰ ਤੁਹਾਡਾ ਚੈਨਲ ਜਿਹੜਾ ਮੋਨੀਟਾਈਜ਼ ਜਿਹੜਾ ਉਹ ਨਹੀਂ ਹੋਏਗਾ, ਤੁਸੀਂ YouTube ਤੋਂ ਪੈਸਾ ਨਹੀਂ ਕਮਾ ਸਕਦੇ ਹੈਗੇ। ਸੋ ਇਹ ਪੰਜ ਚੈਨਲ ਨੇ ਜਿਨ੍ਹਾਂ ਤੇ ਤੁਸੀਂ ਕੰਮ ਬਿਲਕੁਲ ਵੀ ਨਹੀਂ ਕਰਨਾ ਹੈਗਾ। ਸੋ ਅਗਰ ਤੁਸੀਂ ਚਾਹੁੰਦੇ ਹੋ ਵੀ ਕਿਹੜੇ ਚੈਨਲ ਇਹੋ ਜਿਹੇ ਨੇ ਜਿਨ੍ਹਾਂ ਤੇ ਤੁਸੀਂ ਬਿਨਾਂ ਫੇਸ ਦਿਖਾਏ ਤੁਸੀਂ ਕੰਮ ਕਰ ਸਕਦੇ ਹੋ ਤੇ ਉਹਨਾਂ ਤੇ ਤੁਸੀਂ ਅਰਨਿੰਗ ਵੀ ਵਧੀਆ ਕਰ ਸਕਦੇ ਹੋ, ਹਨਾ, ਅਗਰ ਤੁਸੀਂ ਚਾਹੁੰਦੇ ਹੋ ਵੀ ਮੈਂ ਉਹਦੇ ਤੇ ਇੱਕ ਪ੍ਰੋਪਰਲੀ ਵੀਡੀਓ ਬਣਾ ਕੇ ਲੈ ਕੇ ਆਵਾਂ, ਤਾਂ ਪਲੀਜ਼ ਇਸ ਵੀਡੀਓ ਥੱਲੇ ਵੱਧ ਤੋਂ ਵੱਧ ਕਮੈਂਟ ਕਰ ਦਿਓ ਵੀ ਮਤਲਬ ਵੀ ਕਿਹੜੇ ਚੈਨਲ ਤੇ ਅਸੀਂ ਕੰਮ ਕਰੀਏ। ਉਹਦੇ ਤੇ ਮੈਂ ਕੋਸ਼ਿਸ਼ ਕਰਾਂਗਾ ਜਲਦੀ ਤੋਂ ਜਲਦੀ ਤੁਹਾਡੇ ਵਾਸਤੇ ਮੈਂ ਵੀਡੀਓ ਲੈ ਕੇ ਆਵਾਂ ਤੇ ਤੁਸੀਂ ਉਸ ਟੌਪਿਕ ਦੇ ਉੱਤੇ ਕੰਮ ਕਰੋ, ਉਹ ਚੈਨਲ ਮੋਨੀਟਾਈਜ਼ ਵੀ ਹੋ ਜਾਣਗੇ ਤੇ ਉੱਤੇ ਤੁਸੀਂ YouTube ਤੋਂ ਮਹੀਨੇ ਦੇ ਬਹੁਤ ਵਧੀਆ ਪੈਸੇ ਕਮਾਉਣੇ ਤੁਸੀਂ ਸ਼ੁਰੂ ਕਰ ਦੋਗੇ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।